ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖਿਆ ਕਿ ਜਿਵੇਂ ਬਰਕਤ ਵਿੱਚ ਵਿਕੀ ਤੇ ਉਸਦੀ ਮੰਮੀ ਨੇ ਸਾਰਾ ਇਲਜ਼ਾਮ ਸੋਨੂੰ ਤੇ ਜੀਤਾ ਤੇ ਲਗਾ ਦਿੱਤਾ ਤੇ ਬਾਅਦ ਵਿੱਚ ਕਮਲ ਦੇ ਕਵਲ ਦੇ ਮੰਮੀ ਨੇ ਵੀ ਇਹੀ ਕਿਹਾ ਕਿ ਸਾਰੀ ਗਲਤੀ ਹੀ ਸੋਨੂੰ ਤੇ ਜੀਤਾ ਦੀ ਹੈ, ਉਹੀ ਸਾਡੇ ਧੀ ਜਵਾਈ ਨੂੰ ਖੁਸ਼ ਦੇਖ ਕੇ ਰਾਜੀ ਨਹੀਂ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜੇਕਰ ਉਹਨਾਂ ਨੂੰ ਵਿਕੀ ਦੀਆਂ ਚਲਾਕੀਆਂ ਬਾਰੇ ਜਾਂ ਵਿਕੀ ਬਾਰੇ ਪਤਾ ਸੀ ਕਿ ਉਹ ਚੰਗੇ ਬੰਦੇ ਨਹੀਂ ਹਨ, ਤਾਂ ਉਹਨਾਂ ਨੇ ਰਿਸ਼ਤਾ ਹੀ ਕਿਉਂ ਕਰਵਾਇਆ? ਹੁਣ ਅਸੀਂ ਆਉਣ ਵਾਲੇ ਵਕਤ ਵਿੱਚ ਇਹ ਦੇਖਾਂਗੇ ਕਿ ਕਿਵੇਂ ਕਵਲ ਦੇ ਡੈਡੀ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਹੈ ਤੇ ਉਹ ਕਿਸ ਤਰ੍ਹਾਂ ਮੰਮੀ ਜੀ ਨਾਲ ਲੜਾਈ ਕਰਨਗੇ ਤੇ ਉਹ ਕਹਿਣਗੇ ਕਿ ਤੂੰ ਸਾਰੇ ਰਿਸ਼ਤੇ ਮੇਰੀ ਭੈਣ ਨਾਲ ਤੋੜਨ ਵਾਲੀ ਹੁੰਦੀ ਕੌਣ ਹੈ? ਉਹਨਾਂ ਨੇ ਆਪਣੀ ਨਨਾਣ ਨਾਲ ਸਾਰੇ ਰਿਸ਼ਤੇ ਤੋੜੇ। ਜਿਵੇਂ ਕਿ ਸੋਨੂੰ ਤੇ ਜੀਤਾ ਨੂੰ ਕਵਲ ਨੇ ਵੀ ਕਿਹਾ ਕਿ ਹੁਣ ਜਿਹੜੀ ਦਰਾਰ ਸਾਡੇ ਵਿੱਚ ਪੈ ਗਈ ਹੈ, ਉਹ ਕਦੇ ਵੀ ਖਤਮ ਨਹੀਂ ਹੋ ਸਕਦੀ। ਆਉਣ ਵਾਲੇ ਵਕਤ ਵਿੱਚ ਅਸੀਂ ਦੇਖਾਂਗੇ ਕਿ ਕਿਵੇਂ ਕਵਲ ਦੇ ਡੈਡੀ ਕਵਲ ਦੀ ਮੰਮੀ ਨਾਲ ਝਗੜਾ ਕਰਦੇ ਹਨ ਤੇ ਇਹ ਕਹਾਣੀ ਹੁਣ ਕਿਸ ਮੋੜ ਤੇ ਪਹੁੰਚਦੀ ਹੈ। ਤੁਸੀਂ ਸਾਡੇ ਚੈਨਲ ਨਾਲ ਬਣੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।